ਚਪੇੜ ਦੀ ਤੁਹਾਡੀ ਦੀ ਬਹੁਤ ਚਰਚਾ ਹੋਈ ਪਈ ਆ। ਹੱਥ ਮਿਲਾ ਲਵਾਂ ਤੁਹਾਡੇ ਨਾਲ?
ਹਾਂਜੀ।
ਸੋ ਇਹ ਉਹ ਹੱਥ ਹੈ ਜਿਹੜਾ ਹੱਥ ਦੁਨੀਆ ਦੇ ਵਿੱਚ ਜਿਹੜੀ ਚਪੇੜ ਨੇ ਧੱਕ ਪਾਈ ਆ।
ਪਾਵਰ ਸਲੈਪ ਵਾਲੇ ਨੇ ਇੱਕੋ ਗੱਲ ਉਹਨੂੰ ਕਹੀ ਵੀ ਅਸੀਂ ਇਸ ਸਿੰਘ ਵਾਸਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਡ ਆ ਵੀ ਇਹਨੂੰ ਲੈ ਕੇ ਆਓ।
ਪਹਿਲਾ ਹਿੱਟ ਜਿਹੜਾ ਹੈਗਾ ਤਾਂ ਉਹ ਤੁਸੀਂ ਕਰਦੇ ਹੋ, ਉਹ ਉਹਦੇ ਉੱਤੇ ਤਾਂ ਗੋਰੇ ਦਾ ਰਿਐਕਸ਼ਨ ਬਹੁਤ ਇਦਾਂ ਦਾ ਹੁੰਦਾ ਹੈ ਅਜੀਬ ਜਿਹਾ, ਜਿੱਦਾਂ ਕੋਈ ਕਿਸੇ ਨੂੰ ਚੜਾ ਰਿਹਾ ਹੋਵੇ।
ਹਾਂਜੀ, ਕਿਉਂਕਿ ਹਲਕਾ ਵੱਜਿਆ ਸੀ ਉਹ। ਫਿਰ ਉਹਨੇ ਦੂਸਰੇ ਰਾਊਂਡ 'ਚ ਉਹਨੇ ਮੈਨੂੰ ਫਾਉਲ ਮਾਰਤਾ, ਆ ਸੱਟ ਮਾਰਤੀ ਉਹਨੇ ਜਾਣ ਬੁੱਝ ਕੇ ਕੀ ਸੀ। ਤੀਸਰਾ ਉਹਨੇ ਮੇਰੇ ਮਾਰਿਆ ਥੱਪੜ, ਫੇਰ ਫਿਰ ਅੰਦਰੋਂ ਇੱਕ ਵਾਰ ਖਿੱਚ ਚੜੀ ਵੀ ਜੁਝਾਰ ਸਿੰਘ ਜਾਂ ਹੁਣ ਆਪਣੀ ਜਾਂ ਗਾਹਕਣੀ ਵੀ। ਫਿਰ ਉਹ ਰੀਝ ਨਾਲ ਮਾਰਿਆ, ਅੱਸੀ ਪਰਸੈਂਟ ਉਹਨੂੰ ਅਨਕੌਂਸ਼ੀਅਸ ਕਰਤਾ ਸੀ ਮੈਂ ਉਹ ਥੱਪੜ ਨਾਲ।
ਤੀਜੇ ਚ ਉਹਦੀ ਤਾਂ ਤਸੱਲੀ ਹੋਈ, ਤੁਹਾਡੀ ਹੋਈ?
ਹਾਂਜੀ ਬਿਲਕੁਲ ਜੀ, ਫਿਰ ਲਲਕਾਰੇ ਵੀ ਵੱਜੇ ਆ, ਭੰਗੜਾ ਮੈਂ ਡਿਸੀਜਨ ਤੋਂ ਪਹਿਲਾਂ ਹੀ ਪਾਤਾ ਸੀ।
ਹੂੰ। ਚਪੇੜ ਜਿਹੜੀ ਹੈਗੀ ਮਾਰਨਾ ਕੰਮ ਹੈ ਵੀ ਗੁੱਸਾ ਅੰਦਰੋਂ ਆਉਣਾ ਚਾਹੀਦਾ, ਉਹ ਫਿਰ ਕਿੱਦਾਂ?
ਹਾਂਜੀ, ਜਿਹੜੀ ਟੀਮ ਦੇ ਨਾਲ ਇਹ ਆਇਆ ਸੀ ਰਸ਼ੀਅਨ ਤੋਂ, ਉਹਦਾ ਜਿਹੜਾ ਮੇਨ ਸੀਗਾ ਸੁਪਰ ਹੈਵੀਵੇਟ ਦਾ ਚੈਂਪੀਅਨ ਡੰਪਲਿਨ, ਉਹਦਾ ਮੈਂ ਫੈਨ ਸੀ ਦੋ ਹਜ਼ਾਰ ਬਾਈ ਤੋਂ ਹੀ, ਤੇ ਉਸ ਬੰਦੇ ਨੂੰ ਮੈਂ ਮਿਲਣ ਗਿਆ ਸੀ ਸਪੈਸ਼ਲ, ਪਰ ਉਹਨਾਂ ਨੇ ਮੈਨੂੰ ਜਲੀਲ ਕਰਿਆ ਉੱਥੇ।
ਹੂੰ ਜੀ, ਅੱਛਾ ਜੀ।
ਉਹਨਾਂ ਨੂੰ ਐ ਹੋ ਗਿਆ ਵੀ ਤੂੰ ਕਹਿੰਦੇ ਜਾ ਸਾਡੇ ਕੋਲੋਂ, ਵੀ ਕਹਿੰਦੇ ਤੈਨੂੰ ਤਾਂ ਕੱਲ ਨੂੰ ਇੱਕ ਥੱਪੜ ਚ ਸਵਾਉਣਾ ਹਜੇ, ਯੂਸੀਲੀ ਇੰਡੀਅਨ ਗਾਏ ਦੇਖਾਂਗੇ।
ਹੂੰ
ਮੈਂ ਕਿਹਾ ਡੰਪਲਿਨ ਮੈਂ ਤੇਰਾ ਫੈਨ ਸੀਗਾ, ਮੈਂ ਇੰਗਲਿਸ਼ ਗਿਆ ਵੀ, ਪਰ ਹੁਣ ਕੱਲ ਨੂੰ ਤੂੰ ਵੀ ਨਾਲੇ ਆ ਜੀ।
ਹੂੰ ਹੂੰ
ਫਿਰ ਉਹਨੂੰ ਫਿਰ ਤਾਰੇ ਦਿਖਾਏ ਫਿਰ ਅਗਲੇ ਦਿਨ।
ਤੇ ਤੁਸੀਂ ਜਦੋਂ ਆਉਂਦੇ ਹੋ ਪਹਿਲਾਂ ਉੱਥੇ ਮੈਂ ਦੇਖਿਆ ਕਿ ਤੁਸੀਂ ਦਸਤਾਰ ਜਿਹੜੀ ਹੈਗੀ ਆ ਉਤਾਰਦੇ ਹੋ ਤੇ ਫਿਰ ਮੱਥਾ ਟੇਕ ਕੇ ਰੱਖਦੇ ਹੋ।
ਹਾਂਜੀ, ਅਸੀਂ ਬਿਲਕੁਲ ਨਿਊ ਸੀਗੇ ਵੀ ਇਹ ਕਿਵੇਂ ਆ ਗਏ, ਕੌਣ ਆ ਗਏ। ਉਹ ਤਾਂ ਸਾਨੂੰ ਸਿਰਫ ਟਰੱਕ ਡਰਾਈਵਰ ਸਮਝਦੇ ਆ ਵੀ ਇਹ ਤਾਂ ਟਰੱਕਾਂ ਚਲਾਉਣ ਵਾਲੇ ਆ ਸ਼ਾਇਦ, ਪਰ ਉਹਨਾਂ ਨੂੰ ਦੱਸਿਆ ਵੀ ਅਸੀਂ ਇਕੱਲੇ ਟਰੱਕ ਨਹੀਂ ਚਲਾਉਂਦੇ, ਅਸੀਂ ਦੁਨੀਆ ਵੀ ਚਲਾ ਦਈਦੀ ਹੈ।
ਹੂੰ ਹੂੰ ਭੰਗੜਾ ਪਾਉਂਦੇ ਅਸੀਂ ਦੇਖੇ ਗੋਰੇ ਵੀ ਤੇ ਹੋਰ ਵੀ ਸਾਰੇ, ਉਹ ਉਹ ਮਾਹੌਲ ਕਿੱਦਾਂ ਦਾ ਸੀ ਜਾਂ ਉਹ ਅਹਿਸਾਸ ਕਿੱਦਾਂ ਦੇ ਸੀ ਬਾਅਦ ਦੇ?
ਹਾਂਜੀ ਹਾਂ, ਮਾਲਕ ਡੈਨਾ ਵਾਈਟ ਹੈ ਜਿਹੜਾ ਸੀਈਓ ਹੈ ਜਿਹੜਾ ਯੂ ਐਫ ਸੀ ਦਾ, ਉਹਨੇ ਵੀ ਬੈਠੇ ਨੇ ਉਂਗਲੀਆਂ ਇੱਦਾਂ ਇੱਦਾਂ ਇੱਕ ਵਾਰ ਕਰੀਆਂ ਮੇਰੇ ਵਾਂਗ।
ਹੂੰ
ਤੇ ਉੱਥੇ ਦੇ ਮੰਤਰੀ ਦੀ ਕੁੜੀ ਵੀ ਬੈਠੀ ਸੀ, ਅਬੂ ਧਾਬੀ ਦੀ ਸ਼ੇਖ ਦੀ ਕੁੜੀ ਬੈਠੀ ਸੀ ਉੱਥੇ ਇੱਕ ਦੀ, ਤੇ ਉਹਨੇ ਸਪੈਸ਼ਲ ਵੀਡੀਓਜ਼ ਪਾਈਆਂ ਨੱਚਦੀ ਨੇ ਆਪਣੀਆਂ।
ਹੂੰ ਜੀ। ਤੇ ਜਿਹੜੇ ਤੁਸੀਂ ਸਟੈਪ ਕੀਤੇ ਆ ਇਦਾਂ ਕੀਤੇ?
ਇਹ ਤੂੰ ਬੇਹੋਸ਼ ਕਰਨ ਦੀ ਗੱਲ ਕਰਦਾ ਸੀ ਤੇ ਤੂੰ ਤਾਂ ਇੱਕ ਰਾਊਂਡ ਵੀ ਨਹੀਂ ਜਿੱਤਿਆ ਗਿਆ, ਤਿੰਨ ਫਾਇਰ ਤਾਂ ਹੀ ਕਰੇ ਸੀ।
ਹੂੰ
ਬਸ ਇਹ ਰਸ਼ੀਅਨਸ ਦਾ ਥੋੜਾ ਜਿਹਾ ਦਿਮਾਗ ਖਰਾਬ ਹੈ ਇਸ ਗੇਮ 'ਚ ਵੀ, ਕਿਉਂਕਿ ਸਭ ਤੋਂ ਪਹਿਲਾਂ ਸਲੈਪ ਫਾਈਟਿੰਗਾਂ ਸ਼ੁਰੂ ਹੀ ਰਸ਼ੀਆ ਦੇ ਵਿੱਚ ਹੋਈਆਂ ਸੀ।
ਹੂੰ ਤੇ ਹੁਣ ਜਦੋਂ ਅਗਲੀ ਵਾਰੀ ਰਸ਼ੀਅਨ ਮਿਲਣਗੇ ਫਿਰ ਹੁਣ ਜ਼ਰੂਰ ਝੁੱਕ ਕੇ ਮਿਲਣਗੇ ਲੱਗਦਾ।
ਹਾਂਜੀ, ਜੇ ਨਾ ਝੁਕੇ ਮੇਰੇ ਝੁਕਾ ਦਿਆਂਗੇ।
ਰਾਸ਼ਟਰਪਤੀ ਦੇ ਵੀ ਕਿਸੇ ਗਾਰਡ ਨੂੰ ਵੀ ਤੁਸੀਂ ਕਦੇ ਤੁਹਾਡੀ ਫਾਈਟ ਹੋਈ ਸੀ ਉਹਨਾਂ ਨਾਲ?
ਹਾਂਜੀ, ਅਫਗਾਨਿਸਤਾਨ ਦੇ ਰਾਸ਼ਟਰਪਤੀ ਦੇ ਬਾਡੀਗਾਰਡ ਨੂੰ ਉਵੇਂ ਤੇ ਅਫਗਾਨ ਨੂੰ ਹਰਾ ਕੇ ਵਰਲਡ ਚੈਂਪੀਅਨ ਦੀ ਟਾਈਟਲ ਜਿੱਤੀ ਸੀਗੀ
ਉਹ ਫਾਈਟ ਦੇ ਵਿੱਚ ਕਿੰਨੇ ਟਾਈਮ 'ਚ ਉਹਨਾਂ ਨੂੰ ਹਰਾਤਾ ਸੀ ਜੀ?
ਇੱਕ ਮਿੰਟ ਗਿਆਰਾਂ ਸੈਕਿੰਡ।
ਉਹਨਾਂ ਦੀ ਤਾਂ ਟ੍ਰੇਨਿੰਗ ਬਹੁਤ ਹਾਰਡ ਹੁੰਦੀ ਹੋਣੀ ਵੈਸੇ ਇਸ ਮੁਕਾਬਲੇ। ਹੂੰ
ਪੰਜਾਬ ਦੀ ਧਰਤੀ ਨੂੰ ਖੋਹਣ ਲਈ ਦੁਨੀਆ ਦੇ ਉੱਪਰ ਸਭ ਤੋਂ ਜ਼ਿਆਦਾ ਜੰਗਾਂ ਆਪਣੇ ਪੰਜਾਬ ਦੇ ਵਿੱਚ ਹੋਈਆਂ ਨੇ। ਬਾਹਰਲੀਆਂ ਤਾਕਤਾਂ ਨੇ ਆਪਣੇ ਤੇ ਹਮਲੇ ਕਰੇ ਆ।
ਹੂੰ ਹੂੰ
ਵਾਰੀਅਰ ਸਟੇਟ ਆ ਜੀ ਆਪਾਂ, ਸਾਡੇ ਖੂਨ 'ਚ ਹੈ, ਸਾਨੂੰ ਲੜਾਈ ਸਿਖਾਉਣੀ ਨਹੀਂ ਪੈਂਦੀ, ਅਸੀਂ ਉਹਨਾਂ ਨਾਲੋਂ ਵੀ ਜ਼ਿਆਦਾ ਭੈੜੇ ਆ।
ਹੂੰ ਹੂੰ
ਦੋ ਫਾਈਟਾਂ ਹੋਰ ਹੋਣਗੀਆਂ, ਉਹ ਤੋਂ ਬਾਅਦ ਟਾਈਟਲ ਸ਼ਾਟ ਮਿਲੂਗਾ, ਫਿਰ ਉਹ ਆਪਾਂ ਬੈਲਟ।
ਹੂੰ।